ਗੁਰਬਾਣੀ ਦਾ ਮਹਾਵਾਕ ਹੈ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ ਹੈ। ਆਪਣੀ ਵਾਰੀ ਦੇ ਉੱਤੇ ਇੱਕ ਦਿਨ ਬੰਦੇ ਨੇ ਚਲੇ ਜਾਣਾ। ਮਹਾਤਮਾ ਬੁੱਧ ਦੇ ਜੀਵਨ ਦੀ ਗੱਲ ਹੈ ਕਿ ਮਹਾਤਮਾ ਬੁੱਧ ਇੱਕ ਨਗਰ ਦੇ ਵਿੱਚ ਤੁਰੇ ਜਾ ਰਹੇ ਸਨ। ਉਹਨਾਂ ਨੇ ਅੱਜ ਉਸ ਪਿੰਡ ਦੇ ਵਿੱਚ ਡੇਰਾ ਲਾ ਲਿਆ। ਉਹਨਾਂ ਦੇ ਨਾਲ ਤਕਰੀਬਨ ਕਾਫੀ ਭਿਕਸ਼ੂ ਹਰ ਵਕਤ ਰਹਿੰਦੇ ਸਨ। ਜਿਹੜੇ ਮਹਾਤਮਾ ਹੁੰਦੇ ਨੇ, ਇਹਨਾਂ ਦਾ ਦਿਲ ਬੜਾ ਕੋਮਲ ਹੁੰਦਾ ਹੈ, ਬੜਾ ਦਿਆਲੂ ਹੁੰਦਾ ਹੈ। ਮਹਾਤਮਾ ਬੁੱਧ ਜੀ ਦੇ ਕੰਨਾਂ ਦੇ ਵਿੱਚ ਇੱਕ ਬਿਰਧ ਮਾਤਾ ਦੇ ਰੋਣ ਦੀ ਆਵਾਜ਼ ਆਈ। ਮਹਾਤਮਾ ਨੇ ਪੁੱਛਿਆ ਕਿ ਇਹ ਕੌਣ ਰੋਂਦਾ ਹੈ? ਦੱਸਿਆ ਗਿਆ ਕਿ ਇਹ ਇੱਕ ਬਜ਼ੁਰਗ ਮਾਤਾ ਰੋ ਰਹੀ ਹੈ, ਉਹਦਾ ਪੁੱਤ ਜਵਾਨ ਮਰ ਗਿਆ ਹੈ। ਜਦੋਂ ਉਸ ਬਜ਼ੁਰਗ ਮਾਤਾ ਨੂੰ ਪਤਾ ਲੱਗਿਆ, ਕਿਸੇ ਨੇ ਦੱਸਿਆ ਕਿ ਮਾਂ, ਪਿੰਡ ਦੇ ਵਿੱਚ ਮਹਾਤਮਾ ਆਏ ਹੋਏ ਐ, ਤੂੰ ਉਹਨਾਂ ਦੇ ਕੋਲ ਤਰਲਾ ਕਰ, ਹੋ ਸਕੇ ਉਹ ਤੇਰੇ ਪੁੱਤ ਨੂੰ ਜਿਉਂਦਾ ਕਰ ਦੇਣ। ਇਹ ਆਸ ਰੱਖ ਕੇ ਉਹ ਮਾਤਾ ਮਹਾਤਮਾ ਬੁੱਧ ਦੇ ਕੋਲ ਆ ਗਈ। ਮਹਾਤਮਾ ਬੁੱਧ ਨੂੰ ਕਹਿਣ ਲੱਗੀ, ਕਹਿੰਦੀ, ਮਹਾਤਮਾ ਜੀ, ਜਦੋਂ ਮੈਂ ਭਰ ਜਵਾਨੀ ਦੇ ਵਿੱਚ ਸੀ, ਮੇਰਾ ਬੱਚਾ ਹਜੇ ਮੇਰੀ ਗੋਦੀ ਵਿੱਚ ਹੀ ਖੇਡਦਾ ਸੀ ਕਿ ਮੇਰੇ ਸਿਰ ਦਾ ਸਾਈਂ ਮੈਨੂੰ ਛੱਡ ਕੇ ਚਲਾ ਗਿਆ। ਮੈਨੂੰ ਬਹੁਤ ਲੋਕਾਂ ਨੇ ਆਖਿਆ ਵੀ ਲੰਬੀ ਜ਼ਿੰਦਗੀ ਹੈ, ਹੋਰ ਵਿਆਹ ਕਰਾ ਲੈ, ਪਰ ਮੈਂ ਆਪਣੇ ਬੱਚੇ ਦੇ ਵਿੱਚੋਂ ਆਪਣੇ ਪਤੀ ਦਾ ਚਿਹਰਾ ਤੱਕਦੀ ਰਹੀ ਕਿ ਉਹਦੀ ਨਿਸ਼ਾਨੀ ਮੇਰੇ ਕੋਲ ਹੈ ਤੇ ਮੈਂ ਇਹਦੇ ਆਸਰੇ ਜ਼ਿੰਦਗੀ ਕੱਢ ਲੈਣੀ ਹੈ, ਤੇ ਜਦੋਂ ਮੈਂ ਬੁਢੇਪੇ ਵਿੱਚ ਹੋਵਾਂਗੀ, ਇੰਨੇ ਨੂੰ ਮੇਰੇ ਬੱਚੇ ਨੇ ਜਵਾਨ ਹੋ ਜਾਣਾ ਤੇ ਉਹ ਬੱਚਾ ਮੇਰੇ ਜੀਵਨ ਦਾ ਸਹਾਰਾ ਬਣ ਜਾਏਗਾ। ਮਹਾਤਮਾ ਜੀ, ਮੈਂ ਇਸੇ ਆਸ ਦੇ ਵਿੱਚ ਆਪਣੇ ਬੱਚੇ ਨੂੰ ਪਾਲਿਆ, ਪਲੋਸਿਆ, ਆਪਣੀ ਜ਼ਿੰਦਗੀ ਕੱਢ ਲਈ। ਅੱਜ ਜਦੋਂ ਮੈਂ ਬੁਢੇਪੇ ਦੀ ਦਹਿਲੀਜ਼ ਦੇ ਵਿੱਚ ਚਲੇ ਗਈ, ਅੱਜ ਜਦੋਂ ਮੈਨੂੰ ਮੇਰੇ ਜਵਾਨ ਪੁੱਤ ਦੇ ਸਹਾਰੇ ਦੀ ਮੈਨੂੰ ਲੋੜ ਸੀ, ਵਕਤ ਨੇ ਗੇੜ ਐਸਾ ਖਾਧਾ ਕਿ ਮੇਰਾ ਜਵਾਨ ਪੁੱਤ ਮੈਨੂੰ ਛੱਡ ਕੇ ਚਲਾ ਗਿਆ। ਇਹ ਸਮਾਂ ਬੜਾ ਭੈੜਾ ਹੁੰਦਾ ਹੈ ਜਦੋਂ ਬਜ਼ੁਰਗਾਂ ਨੂੰ ਆਪਣੇ ਬੱਚਿਆਂ ਦੀਆਂ ਲੋਥਾਂ ਨੂੰ ਮੋਢੇ ਲਾਣੇ ਪੈ ਜਾਣ। ਇਹ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਉੱਤੇ ਬੀਤੀ ਹੈ, ਸਾਡੇ ਵਰਗਿਆਂ ਵਾਸਤੇ ਤੇ ਗੱਲਾਂ ਹੀ ਹੋ ਸਕਦੀਆਂ ਨੇ। ਗੁਰਮੁਖੋ, ਤੇ ਜਦੋਂ ਉਹ ਬਜ਼ੁਰਗ ਮਾਤਾ ਨੇ ਸਾਰੀ ਵਾਰਤਾ ਦੱਸੀ, ਕਿ ਮਹਾਰਾਜ, ਮੇਰਾ ਇੱਕੋ ਇੱਕ ਪੁੱਤ, ਮੇਰੇ ਜੀਵਨ ਦਾ ਸਹਾਰਾ ਅੱਜ ਨਹੀਂ ਰਿਹਾ। ਤੁਸੀਂ ਇੰਨਾ ਨਾਮ ਜਪਦੇ ਹੋ, ਤੁਹਾਡਾ ਮੈਂ ਇੰਨਾ ਨਾਮ ਸੁਣਿਆ, ਮਹਾਤਮਾ ਜੀ ਕਿਰਪਾ ਕਰੋ, ਮੇਰਾ ਬੱਚਾ ਮੈਨੂੰ ਵਾਪਸ ਕਰ ਦਿਓ। ਮਹਾਤਮਾ ਨੇ ਬੜਾ ਸਮਝਾਇਆ, ਪਰ ਗੁਰਮੁਖੋ, ਸਮਝਣ ਵਾਸਤੇ ਵੀ ਅਵਸਥਾ ਦੀ ਲੋੜ ਹੈ। ਘਰ ਦੇ ਵਿੱਚ ਲਾਸ਼ ਪਈ ਹੋਵੇ, ਵੱਡੇ ਤੋਂ ਵੱਡੇ ਕਥਾਵਾਚਕ ਨੂੰ ਲਿਆਓ ਕਿ ਕਥਾ ਸੁਣਾ, ਬੰਦੇ ਦਾ ਦਿਲ ਖੜ ਜਾਵੇ, ਨਹੀਂ ਖੜੇਗਾ। ਇਹਦੇ ਵਾਸਤੇ ਥੋੜੇ ਸਮੇਂ ਦੀ ਲੋੜ ਹੈ। ਜਿਵੇਂ ਜੇ ਰਾਗੀ ਸਿੰਘ ਆਪਣੇ ਤਬਲੇ ਨੂੰ ਜ਼ਿਆਦਾ ਕੱਸ ਦੇਣ ਤਾਂ ਵੀ ਉਹਦੇ ਵਿੱਚੋਂ ਰਾਗ ਨਹੀਂ ਨਿਕਲਣਗੇ। ਸਰੰਗੀ ਦੇ ਨਾਲ ਢਾਡੀ ਕੀਰਤਨ ਕਰਦੇ ਆ, ਜੇ ਸਰੰਗੀ ਦੀਆਂ ਤਾਰਾਂ ਜ਼ਿਆਦਾ ਕੱਸ ਦਿੱਤੀਆਂ ਜਾਣ ਤਾਂ ਵੀ ਉਹਦੇ ਵਿੱਚੋਂ ਰਾਗ ਨਹੀਂ ਨਿਕਲੇਗਾ। ਜੇ ਢਿੱਲੀਆਂ ਕਰ ਦਿੱਤੀਆਂ ਜਾਣ ਤਾਂ ਵੀ ਉਹਦੇ ਵਿੱਚੋਂ ਰਾਗ ਨਹੀਂ ਨਿਕਲੇਗਾ। ਇੱਕ ਦਰਮਿਆਨੀ ਅਵਸਥਾ ਚਾਹੀਦੀ ਆ। ਵਿਹੜੇ ਵਿੱਚ ਲਾਸ਼ ਪਈ ਹੋਵੇ, ਕੋਈ ਕਹੇ ਮੈਂ ਤੈਨੂੰ ਰੱਬ ਦੀ ਗੱਲ ਸੁਣਾ ਦਵਾਂ, ਉਹਦੇ ਤੇ ਨਹੀਂ ਅਸਰ ਹੋ ਸਕਦਾ। ਮਹਾਤਮਾ ਬੁੱਧ ਜੀ ਨੇ ਫਿਰ ਜੁਗਤ ਵਰਤੀ, ਕਿਉਂਕਿ ਜੁਗਤ ਹੀ ਕਰਾਮਾਤ ਹੈ। ਜ਼ੋਰ ਨਾ ਜੁਗਤ ਛੁਟੈ ਸੰਸਾਰ। ਜ਼ੋਰ ਦੇ ਨਾਲ ਇਸ ਸੰਸਾਰ ਦੇ ਵਿੱਚੋਂ ਉਪਰਾਮ ਨਹੀਂ ਹੋਇਆ ਜਾ ਸਕਦਾ, ਜੁਗਤ ਦੇ ਨਾਲ ਜ਼ਰੂਰ ਹੋਇਆ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਨੇ ਜੁਗਤੀ ਦਾ ਹੀ ਡੰਡਾ ਆਪਣੇ ਜੀਵਨ ਦੇ ਵਿੱਚ ਫੜਿਆ ਹੈ। ਤੇ ਮਹਾਤਮਾ ਨੇ ਜੁਗਤ ਲਾਈ, ਕਹਿੰਦੇ ਤੇਰੇ ਪੁੱਤ ਨੂੰ ਅਸੀਂ ਜਿਉਂਦਾ ਕਰ ਦਾਂਗੇ, ਉਸ ਘਰ ਦੇ ਵਿੱਚੋਂ ਤੇਲ, ਬੱਤੀ ਤੇ ਦੀਵਾ ਲੈ ਕੇ ਆ ਜਿਸ ਘਰ ਦੇ ਵਿੱਚੋਂ ਅਜੇ ਤੱਕ ਕੋਈ ਗਿਆ ਨਾ ਹੋਵੇ। ਮਾਤਾ ਕਹਿੰਦੀ ਕਿੱਡੀ ਕੁ ਵੱਡੀ ਗੱਲ ਹੈ, ਮੈਂ ਹੁਣੇ ਲਿਆ ਦਿੰਦੀ ਆ। ਉਹ ਜਿਹੜੇ ਵੀ ਘਰ ਜਾਂਦੀ ਹੈ, ਤੇਲ, ਦੀਵਾ, ਬੱਤੀ ਦਿਓ। ਪਰ ਜਦੋਂ ਕੋਈ ਤੇਲ, ਦੀਵਾ, ਬੱਤੀ ਲੈ ਕੇ ਆਉਂਦਾ ਹੈ ਤੇ ਉਹ ਪੁੱਛਦੀ ਹੈ ਤੁਹਾਡੇ ਘਰ ਵਿੱਚੋਂ ਕੋਈ ਗਿਆ ਤੇ ਨਹੀਂ? ਉਹ ਕਹਿੰਦੇ ਹਜੇ ਪਿਛਲੇ ਮਹੀਨੇ ਸਾਡਾ ਪਿਓ ਚੜ੍ਹਾਈ ਕਰ ਗਿਆ। ਅਗਲੇ ਘਰ ਜਾਂਦੀ ਹੈ, ਕੋਈ ਕਹਿੰਦਾ ਸਾਡੀ ਪਤਨੀ ਚੜ੍ਹਾਈ ਕਰ ਗਈ, ਕੋਈ ਕਹਿੰਦਾ ਮੇਰੀ ਮਾਂ ਚੜ੍ਹਾਈ ਕਰ ਗਈ, ਕੋਈ ਕਹਿੰਦਾ ਸਾਡੀ ਜਵਾਨ ਧੀ ਚੜ੍ਹਾਈ ਕਰ ਗਈ, ਕੋਈ ਕਹਿੰਦਾ ਸਾਡਾ ਬੱਚਾ ਚੜ੍ਹਾਈ ਕਰ ਗਿਆ। ਸ਼ਾਮਾਂ ਪੈ ਗਈਆਂ, ਵਾਪਸ ਮੁੜ ਕੇ ਆ ਗਈ। ਮਹਾਤਮਾ ਕਹਿੰਦੇ ਨਾ ਤੇਲ, ਨਾ ਦੀਵਾ ਤੇ ਨਾ ਬੱਤੀ ਲੈ ਕੇ ਆਈ ਹੈ ਮਾਤਾ, ਕੀ ਗੱਲ ਹੈ, ਪੁੱਤ ਨਹੀਂ ਜਿਉਂਦਾ ਕਰਨਾ? ਉਹ ਕਹਿੰਦੀ ਮਹਾਰਾਜ, ਮੈਨੂੰ ਕੋਈ ਘਰੇ ਐਸਾ ਨਹੀਂ ਮਿਲਿਆ ਜਿਸ ਘਰ ਦੇ ਵਿੱਚ ਮੌਤ ਨੇ ਫੇਰਾ ਨਾ ਪਾਇਆ ਹੋਵੇ। ਉਹਦਾ ਮਨ ਟਿਕ ਗਿਆ ਕਿ ਇਕੱਲਾ ਮੇਰੇ ਨਾਲ ਨਹੀਂ ਹੋਇਆ, ਇਹ ਤੇ ਹਰ ਇੱਕ ਘਰ ਦੀ ਕਹਾਣੀ ਹੈ, ਐਸਾ ਕੋਈ ਘਰ ਨਹੀਂ ਜਿੱਥੇ ਮੌਤ ਨੇ ਦਰਵਾਜ਼ਾ ਨਾ ਖੜਕਾਇਆ ਹੋਵੇ। ਸੋ ਗੁਰਮੁਖੋ, ਮੌਤ ਸਾਡੀ ਜ਼ਿੰਦਗੀ ਦੀ ਇੱਕ ਅਟਲ ਸੱਚਾਈ ਹੈ। ਇਹਨੇ ਇੱਕ ਦਿਨ ਸਾਡੇ ਤੱਕ ਜ਼ਰੂਰ ਪਹੁੰਚਣਾ, ਇਹਨੇ ਸਾਨੂੰ ਇੱਕ ਦਿਨ ਆਪਣੀ ਗਲਵੱਕੜੀ ਦੇ ਵਿੱਚ ਲੈ ਲੈਣਾ। ਮੌਤ ਦਾ ਮਿਲਣ ਤੋਂ ਪਹਿਲਾਂ ਪਹਿਲਾਂ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ, ਇਹੀ ਸਾਡੇ ਜੀਵਨ ਦਾ ਇੱਕ ਮੇਨ ਮਕਸਦ ਹੈ, ਮੇਨ ਮੋਟਿਵ ਹੈ। ਸਾਨੂੰ ਚਾਹੀਦਾ ਕਿ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦੀ ਬੰਦਗੀ ਕਰੀਏ ਤੇ ਜਦੋਂ ਇਸ ਜੀਵਨ ਤੋਂ ਸੁਰਖਰੂ ਹੋਈਏ, ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਈਏ, ਤਾਂ ਸਾਡੇ ਪੱਲੇ ਨਾਮ ਦਾ ਧਨ ਹੋਵੇ, ਨਾਮ ਦੀ ਕਮਾਈ ਹੋਵੇ, ਜਿਹਦੇ ਨਾਲ ਸਾਡਾ ਇਹ ਲੋਕ ਵੀ ਸੁਖੀਆ ਹੋ ਜਾਵੇ, ਜਿਹਦੇ ਨਾਲ ਸਾਡਾ ਪਰਲੋਕ ਵੀ ਸੁਹੇਲਾ ਹੋ ਜਾਵੇ।